ਐਨੀ ਦਿਨੀ ਚੋਰ ਇੰਨੇ ਬੇਖੌਫ ਹੋ ਗਏ ਨੇ ਕਿ ਸ਼ਰੇਆਮ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ ਅਤੇ police ਇਹਨਾਂ ਨੂੰ ਫੜਨ ਦੇ ਵਿੱਚ ਲਗਭਗ ਲਾਚਾਰ ਸਾਬਿਤ ਹੋ ਰਹੀ ਹੈ। ਤਾਜ਼ਾ ਮਾਮਲਾ faridkot ਹਲਕੇ ਦੇ ਪਿੰਡ ਮਚਾਕੀ ਖੁਰਦ ਦਾ ਹੈ, ਜਿੱਥੋਂ ਦੇ ਸਰਕਾਰੀ ਮਿਡਲ ਸਕੂਲ ਦੇ ਵਿੱਚ ਕਰੀਬ ਦੋ ਮਹੀਨਿਆਂ ਦੇ ਦੌਰਾਨ ਦੂਸਰੀ ਚੋਰੀ ਹੋਈ ਹੈ। ਇਸ ਤੋਂ ਪਹਿਲਾਂ ਵੀ ਹੋਈ ਚੋਰੀ ਦੇ ਵਿੱਚ ਵੀ ਚੋਰਾਂ ਨੇ ਸਕੂਲ ਦੇ ਅੰਦਰੋਂ ਕੰਪਿਊਟਰ, ਪ੍ਰਿੰਟਰ, ਐਲਸੀਡੀ ਅਤੇ ਹੋਰ ਕੀਮਤੀ ਸਮਾਨ ਚੋਰੀ ਕਰ ਲਿਆ ਸੀ, ਜਿਸ ਨੂੰ ਹਾਲੇ ਤੱਕ police ਟਰੇਸ ਨਹੀਂ ਕਰ ਸਕੀ। ਹੁਣ ਦੇਰ ਰਾਤ ਫਿਰ ਚੋਰਾਂ ਨੇ ਇਸੇ ਸਕੂਲ ਨੂੰ ਨਿਸ਼ਾਨਾ ਬਣਾਇਆ ਹੈ ਅਤੇ ਸਕੂਲ ਦੇ ਅੰਦਰ ਪਿਆ middaymeal ਦਾ ਸਾਰਾ ਸਮਾਨ, ਗੈਸ ਸਿਲੰਡਰ, ਚੌਲ, ਕਣਕ ਅਤੇ ਹੋਰ ਖਾਣ ਪੀਣ ਦੀਆਂ ਵਸਤਾਂ ਦੇ ਨਾਲ-ਨਾਲ ਸਕੂਲ ਦੇ ਅੰਦਰੋਂ ਪੱਖਾ ਅਤੇ ਇਨਵਰਟਰ ਚੋਰੀ ਕਰਕੇ ਲੈ ਗਏ ਨੇ। ਚੋਰੀ ਦੀ ਇਹ ਸਾਰੀ ਘਟਨਾ ਸਕੂਲ ਦੇ ਅੰਦਰ ਲੱਗੇ cctv ਕੈਮਰਿਆਂ ਦੇ ਵਿੱਚ ਕੈਦ ਹੋ ਗਈ ਹੈ। ਮੌਕੇ ਤੇ ਪਹੁੰਚੀ police ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਗੱਲਬਾਤ ਦੇ ਦੌਰਾਨ ਪਿੰਡ ਵਾਸੀਆਂ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਦੇ ਸਰਕਾਰੀ ਮਿਡਲ ਸਕੂਲ ਦੇ ਵਿੱਚ ਦੇਰ ਰਾਤ ਚੋਰੀ ਹੋਈ ਹੈ, ਜਿਸ ਦੇ ਦੌਰਾਨ ਚੋਰਾਂ ਦੇ ਵੱਲੋਂ ਸਕੂਲ ਦੇ ਅੰਦਰੋਂ ਸਾਰਾ ਕੀਮਤੀ ਸਮਾਨ ਚੋਰੀ ਕਰ ਲਿਆ ਗਿਆ ਹੈ। ਪਿੰਡ ਵਾਸੀਆਂ ਨੇ ਦੱਸਿਆ ਕਿ ਸਕੂਲ ਦੇ ਵਿੱਚ ਕਰੀਬ ਦੋ ਮਹੀਨੇ ਪਹਿਲਾਂ ਵੀ ਚੋਰੀ ਹੋਈ ਸੀ, ਉਦੋਂ ਵੀ ਚੋਰਾਂ ਦੇ ਵੱਲੋਂ ਸਕੂਲ ਦੇ ਅੰਦਰੋਂ ਤਾਲੇ ਤੋੜ ਕੇ ਕੀਮਤੀ ਸਮਾਨ ਚੋਰੀ ਕਰ ਲਿਆ ਗਿਆ ਸੀ। ਉਹਨਾਂ ਨੇ ਦੱਸਿਆ ਕਿ ਉਦੋਂ ਵੀ police ਨੂੰ ਸ਼ਿਕਾਇਤ ਦਿੱਤੀ ਗਈ ਸੀ, ਪਰ ਹਾਲੇ ਤੱਕ ਚੋਰਾਂ ਦਾ ਕੋਈ ਪਤਾ ਨਹੀਂ ਲੱਗ ਪਾਇਆ। ਪਰ ਹੁਣ ਦੇਰ ਰਾਤ ਫਿਰ ਅਣਪਛਾਤੇ ਚੋਰਾਂ ਦੇ ਵੱਲੋਂ ਸਕੂਲ ਨੂੰ ਨਿਸ਼ਾਨਾ ਬਣਾਇਆ ਗਿਆ ਹੈ, ਜਿਸ ਦੇ ਤਹਿਤ ਸਕੂਲ ਦੇ ਅੰਦਰ ਪਿਆ ਇਨਵਰਟਰ, ਬੈਟਰਾ, ਪੱਖਾ, ਗੈਸ ਸਿਲੰਡਰ ਅਤੇ ਹੋਰ ਜ਼ਰੂਰੀ ਸਮਾਨ ਅਤੇ middaymeal ਦੇ ਤਹਿਤ ਆਇਆ ਰਾਸ਼ਨ ਵੀ ਚੋਰੀ ਕਰ ਲਿਆ ਗਿਆ ਹੈ। ਉਹਨਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਮੈਮ, ਕੀ ਮਸਲਾ ਹੋਇਆ ਜੀ ਤੁਹਾਡੇ ਸਕੂਲ ਦਾ?
ਸਰ, ਸਾਡੇ ਜੀ ਸਕੂਲ 'ਚ ਦੂਸਰੀ ਵਾਰੀ ਚੋਰੀ ਹੋ ਗਈ ਹੈ ਜੀ। ਪਹਿਲਾਂ ਤੇਰਾਂ ਅਪ੍ਰੈਲ ਨੂੰ ਹੋਈ ਸੀ ਜੀ। ਉਦੋਂ ਵੀ ਸਾਡਾ ਸਕੂਲ ਦਾ ਬਹੁਤ ਸਾਰਾ ਸਮਾਨ ਲੈ ਗਏ ਸੀ, ਜਿਹਦੇ 'ਚ ਐਲ ਈ ਡੀਜ਼ ਹੋ ਗਈਆਂ ਜੀ, ਸਾਡੇ ਡੀ ਵੀ ਆਰ ਵਗੈਰਾ ਦਾ ਸਾਰਾ ਸਮਾਨ, ਜਿਹੜੀ ਫਿਟਿੰਗ ਵਗੈਰਾ ਸਾਰੀ ਪੱਟ ਗਈ ਸੀ। ਸਾਰਾ ਦਫ਼ਤਰ ਦਾ ਰਿਕਾਰਡ ਖਿਲਾਰ ਗਏ ਸੀਗੇ ਅਤੇ ਸਾਡਾ ਅਨਾਜ, ਸਿਲੰਡਰ ਇਸ ਤਰ੍ਹਾਂ ਲੈ ਗਏ। ਅਤੇ ਅੱਜ ਵੀ ਜਦੋਂ ਅਸੀਂ ਮਤਲਬ ਸਾਢੇ ਕੁ ਸੱਤ ਵਜੇ ਸਾਡੇ ਜਿਹੜੇ ਮੈਡਮ ਇੰਚਾਰਜ ਆ, ਉਹਨਾਂ ਨੂੰ ਫੋਨ ਆਇਆ ਗਾ, ਸਾਡੇ ਜਿਹੜੇ ਸਫਾਈ ਕਰਮਚਾਰੀ ਉਹ ਆਏ ਆਂਟੀ, ਉਹਨਾਂ ਨੇ ਜਦੋਂ ਆਏ ਤਾਂ ਦੇਖਿਆ ਵੀ ਇੱਥੇ ਸਾਡਾ ਜਿਹੜਾ ਦਫ਼ਤਰ ਦਾ ਖੁੱਲ੍ਹਾ ਹੋਇਆ ਸੀਗਾ ਬੂਹਾ। ਫਿਰ ਉਸ ਤੋਂ ਬਾਅਦ ਉਹਨਾਂ ਨੇ ਦੇਖਿਆ ਕਿ ਰਸੋਈ ਦਾ ਵੀ ਖੁੱਲ੍ਹਾ ਹੋਇਆ। ਉਸ ਤੋਂ ਬਾਅਦ ਪਿੰਡ ਦੇ ਵਿੱਚੋਂ ਇੱਕ ਦੋ ਜਣਿਆਂ ਨੂੰ ਬੁਲਾ ਕੇ ਲੈ ਕੇ ਆਏ ਆ ਅਤੇ ਦੇਖਿਆ ਉਹਨਾਂ ਨੇ ਇੱਧਰ ਸਾਡਾ ਜਿਹੜਾ ਦੂਸਰੇ ਸਟੋਰ ਰੂਮ ਦਾ, ਉੱਥੇ ਵੀ ਇਨਵਰਟਰ ਲੈ ਕੇ ਗਏ ਜੀ, ਬਾਕੀ ਬੈਟਰਾ ਵੀ ਲੈ ਗਏ ਜੀ। ਰਸੋਈ ਦੇ ਵਿੱਚੋਂ ਸਾਰਾ ਅਨਾਜ, ਖਾਣ ਪੀਣ ਦੀ ਸਾਰੀ ਸਮੱਗਰੀ, ਸਿਲੰਡਰ ਲੈ ਗਏ ਜੀ। ਅਤੇ ਜਿਹੜਾ ਦਫ਼ਤਰ ਦੇ ਵਿੱਚੋਂ ਜਿਹੜਾ ਸਾਰਾ ਰਿਕਾਰਡ ਫੇਰ ਖਿਲਾਰਿਆ ਗਿਆ ਗਾ, ਬਲੂਟੁੱਥ ਸਪੀਕਰ ਲੈ ਗਏ ਆ ਜੀ। ਮਤਲਬ ਕੋਈ ਵੀ ਇੱਕ ਸਟੈਂਡਿੰਗ ਪੱਖਾ ਸੀਗਾ ਜੀ ਅਤੇ ਅਨਾਜ ਵੀ ਜਿਹੜਾ ਅਸੀਂ ਹੁਣ ਹੀ ਲੈ ਕੇ ਆਂਦਾ ਸੀਗਾ ਉਹ, ਮਤਲਬ ਕੋਈ ਵੀ ਚੀਜ਼ ਉਹਨਾਂ ਨੇ ਨਹੀਂ ਛੱਡੀ ਜੀ। ਅਨਾਜ ਵੀ ਲੈ ਗਏ, ਚਾਵਲ ਵੀ ਲੈ ਗਏ, ਕਣਕ ਵੀ ਲੈ ਗਏ ਜੀ। ਉਹ ਮਤਲਬ ਹੈਗੇ ਆ ਪਿਆਜ਼, ਟਮਾਟਰ, ਠੰਡੇ ਦੀਆਂ ਬੋਤਲਾਂ ਸੀ ਜੋ ਫਰਿੱਜ 'ਚ ਪਿਆ ਸੀ, ਫਰਿੱਜ ਵੀ ਉਹਨਾਂ ਨੇ ਹਿਲਾਉਣ ਦੀ ਕੋਸ਼ਿਸ਼ ਕੀਤੀ ਜੀ, ਨਹੀਂ ਚੱਕੀ ਗਈ। ਕੀ ਕਾਰਨ ਬਣਿਆ ਉਹਨੂੰ ਪਤਾ ਆਪਾਂ ਨੂੰ। ਤਾਂ ਮਤਲਬ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ।
police ਨੇ ਪਹਿਲਾਂ ਵਾਲੀ ਚੋਰੀ ਟਰੇਸ ਕਰ ਲਈ ਸੀ?
ਨਹੀਂ ਜੀ।
ਤੇ ਹੁਣ ਦੁਬਾਰਾ ਹੋ ਗਈ ਫਿਰ?
ਹਾਂਜੀ, ਦੁਬਾਰਾ।
ਕੋਈ cctv ਚ ਆਇਆ ਕੋਈ ਮ-
ਹਾਂਜੀ, cctv 'ਚ ਆਏ ਜੀ ਇਸ ਵਾਰ, ਪਰ ਅੱਜ ਹੁਣ ਉਹ ਲਾਈਟ ਨਾ ਹੋਣ ਕਰਕੇ ਉਹ ਨਹੀਂ ਜੀ, ਉਹ ਆਈ ਹੋਈ ਹੈ ਜੀ police, ਉਹ ਕਰ ਰਹੇ ਆ ਆਪਦੀ ਜੋ ਬਣਦੀ ਕਾਰਵਾਈ ਹੈਗੀ।
police ਨੇ ਕੋਈ ਹੁਣ ਤੱਕ ਕੀਤੀ ਕਾਰਵਾਈ?
ਹਰਜੀਤ ਸਿੰਘ ਜੀ।
ਹਰਜੀਤ ਜੀ, ਕੀ ਸਮੱਸਿਆ ਆਈ ਤੁਹਾਡੇ ਪਿੰਡ ਦੇ ਸਕੂਲ 'ਚ?
ਸਮੱਸਿਆ ਇਹ ਹੈ ਜੀ, ਇੱਕ ਇੱਕ ਵਾਰੀ ਪਹਿਲਾਂ ਚੋਰੀ ਹੋ ਗਈ ਸੀਗੀ, ਸਾਰਾ ਸਮਾਨ ਉਦੋਂ ਲੈ ਗਏ ਸੀ ਕੱਢ ਕੇ। ਅਸੀਂ ਉਦੋਂ ਵੀ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ, ਜ਼ੋਰ ਲਾਇਆ ਸੀ ਵੀ ਚੋਰ ਫੜੋ ਫੜੋ ਫੜੋ, police ਨੂੰ complaint ਵੀ ਕੀਤੀ ਸੀ, ਖਬਰਾਂ ਵੀ ਲਵਾਈਆਂ ਸੀਗੀਆਂ, ਉਦੋਂ ਵੀ ਸਾਡਾ ਕੁਝ ਨਹੀਂ ਹੋਇਆ ਜੀ। ਧਿਆਨ ਰਾਤ ਫਿਰ ਚੋਰੀ ਹੋ ਗਈ ਜੀ, ਰਾਤ ਵੀ ਕਾਫੀ ਸਮਾਨ ਲੈ ਗਏ ਕੱਢ ਕੇ ਜੀ।
ਕੀ ਕੁਛ ਲੱਗੇ?
ਅਹ ਰਾਸ਼ਨ ਸੀਗਾ ਸਕੂਲ ਦਾ ਉਹ ਲੈ ਗਏ ਜੀ, ਪੱਖਾ ਲੈ ਗਏ ਜੀ, ਇਨਵੇਟਰ ਬੈਟਰਾ ਲੈ ਗਏ, ਗੈਸ ਸਿਲੰਡਰ ਲੈ ਗਏ ਜੀ, ਕੁਛ ਵੀ ਨਹੀਂ ਛੱਡਿਆ ਜੀ।
ਕੀ ਲੱਗਦਾ ਹੈਗਾ ਕੌਣ ਬੰਦੇ ਨੇ ਇਹ, ਜਾਂ ਕੋਈ ਹੁਣ ਤੱਕ ਲੱਗਿਆ ਪਤਾ ਕੁਛ?
ਨਹੀਂ ਜੀ, ਹਾਲੇ ਤੱਕ ਕੈਮਰੇ ਲੱਗੇ ਜੀ, ਕੈਮਰੇ 'ਚ ਆਏ ਤਾਂ ਹੈ ਬੰਦੇ, ਪਰ ਉਹਨੂੰ ਸਿਆਣ ਨਹੀਂ ਆ ਰਹੀ ਜੀ ਹਾਲੇ ਤੱਕ ਕੋਈ।
ਕੈਮਰੇ ਕੁਮਰੇ ਲੱਗੇ? ਪਹਿਲਾਂ ਜਦੋਂ ਹੋਈ ਸੀ ਚੋਰੀ ਉਦੋਂ ਵੀ ਕੈਮਰੇ 'ਚ ਆਏ ਸੀ ਕਿ ਨਹੀਂ?
ਉਦੋਂ ਜੀ ਡੀਵੀਆਰ ਲੈ ਗਏ ਸੀ ਮੁਲਾਜ਼ਮ, police ਵਾਲੇ ਲੈ ਗਏ। ਉਦੋਂ ਬਾਅਦ ਡੀਵੀਆਰ ਉਹਨਾਂ ਨੇ ਕਹਿੰਦੇ ਖਾਲੀ, ਉਹ 'ਚ ਕੁਛ ਵੀ ਨਹੀਂ ਹੈਗਾ ਜੀ। ਉਦੋਂ ਵੀ ਨਹੀਂ ਸਾਡੇ ਹੱਥ ਪੱਲੇ ਕੁਛ ਵੀ ਪਿਆ ਜੀ।
ਕਿੰਨਾ ਟਾਈਮ ਪਹਿਲਾਂ ਦੀ ਗੱਲ ਹੈ?
ਅਹ ਤੇਰਾਂ ਅਪ੍ਰੈਲ ਦੀ ਗੱਲ ਹੈ, ਦੋ ਕੁ ਮਹੀਨੇ ਹੋ ਗਏ।
ਦੋ ਕੁ ਮਹੀਨੇ ਗੱਲ।
ਉਸ ਤੋਂ ਬਾਅਦ ਹੁਣ ਦੁਬਾਰਾ ਫਿਰ ਦੂਜੇ ਮਹੀਨੇ
ਹਾਂਜੀ ਹਾਂਜੀ, ਦੂਜੀ ਵਾਰ ਫੇਰ ਹੋ ਗਈ ਜੀ।
ਹਾਂ, ਰਾਤ ਫੇਰ ਦੱਸ।
ਹੁਣ ਕੀ ਮੰਗ ਕਰਦੇ ਹੋ?
ਹੁਣ ਮੰਗ ਸਾਡੀ ਤਾਂ ਇਹੀ ਹੈ ਜੀ, ਸਾਨੂੰ ਇਨਸਾਫ ਦਿੱਤਾ ਜਾਵੇ।
ਇਨਸਾਫ ਦੀ।
ਸਾਡੇ ਬੱਚੇ ਇੱਥੇ ਪੜ੍ਹਦੇ ਆ ਸਕੂਲ 'ਚ ਜੀ, ਉਹਨਾਂ ਦਾ ਭਵਿੱਖ ਹੀ ਨਾ ਬਣਿਆ ਤਾਂ ਕੀ ਫਾਇਦਾ ਜੀ ਫਿਰ। ਇੱਥੇ ਤਾਂ ਦਿੱਲੀ ਦਿੱਲੀ ਮਾਡਲ ਦੀਆਂ ਗੱਲਾਂ ਕਰਦੇ ਆ, ਸਾਡੇ ਪਿੰਡ ਦਾ ਸਕੂਲ ਹੀ ਨਹੀਂ ਇਹਨਾਂ ਤੋਂ ਸੂਤ ਆਉਂਦਾ ਪਿਆ ਜੀ। ਦੋ ਵਾਰੀ ਚੋਰੀ ਹੋ ਗਈ ਹੈ ਜੀ। ਸਾਨੂੰ ਤਾਂ ਇਹ ਹੈ ਜੀ, ਜੋ ਸਮਾਨ ਚੋਰੀ ਹੋਇਆ ਸਾਡੇ ਬੱਚਿਆਂ ਨੂੰ ਸਮਾਨ ਚੋਰੀ ਵਾਪਸ ਲਿਆ ਕੇ ਆਂਦਾ ਜਾਵੇ ਤੇ ਜਿਹੜੇ ਮੁਲਾਜ਼ਮ ਜਿਹੜੇ ਚੋਰ ਆ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਕੀਤੀ ਜਾਵੇ।
ਸੁਖਮੰਦਰ ਸਿੰਘ, ਪੰਜਾਬ ਨੰਬਰ ਚੱਕੀ ਖੁਰਦ।
ਕੀ ਮਸਲਾ ਤੁਹਾਡੇ ਪਿੰਡ ਦਾ, ਕੀ ਸਮੱਸਿਆ?
ਮਸਲਾ ਜੀ, ਚਾਰ ਵਾਰੀ ਤੋਂ ਪਹਿਲਾਂ ਤੀਜੀ ਵਾਰੀ ਚੋਰੀ ਹੋ ਗਈ ਇਹ ਲਗਾਤਾਰ। ਰਾਤ ਵੀ ਚੋਰੀ ਹੋ ਗਈ, ਰਾਤ ਵੀ ਕੁਛ ਨਹੀਂ ਛੱਡਿਆ ਗਾ। ਰਾਤ ਵੀ ਸਾਰਾ ਕੁਛ ਲੈ ਗਏ ਚੱਕ ਕੇ, ਆਟਾ, ਪੱਖੇ, ਸਕੂਲ 'ਚ ਸਾਰਾ ਕੁਛ ਲੈ ਗਏ, ਕੋਈ ਚੀਜ਼ ਨਹੀਂ ਛੱਡੀ ਗਈ। ਤੇ ਮੰਗ ਇਹੀ ਕਰਦੇ ਆ ਇਨਸਾਫ ਦੀ। ਐਮ ਐਲ ਏ ਸਾਹਿਬ ਦਾ ਪਿੰਡ ਹੈ, ਤੇ ਪਰ ਸਾਨੂੰ ਤਾਂ ਦੀਂਹਦਾ ਨਹੀਂ ਕੋਈ ਇਨਸਾਫ ਮਿਲਦਾ। ਅੱਗੇ ਵੀ ਅਸੀਂ ਸਕੂਲ ਵੇਲੇ ਵੀ ਅਸੀਂ ਜਦੋਂ ਸ਼ਮਸ਼ਾਨ ਘਾਟ 'ਚ ਚੋਰੀ ਹੋਈ ਸੀਗੀ, ਉਦੋਂ ਐਮ ਐਲ ਏ ਦੀ ਵਾਈਫ ਨੇ ਸਾਨੂੰ ਕਹਿਤਾ ਇਹ ਚੋਰੀ ਤਾਂ ਕਾਂਗਰਸ ਦੇ ਜਿਹੜੇ ਮੈਂਬਰ ਬਣੇ ਆ ਇਹੀ ਕਰਾਉਂਦੇ ਆ। ਤੇ ਅਸੀਂ ਫੇਰ ਵੀ ਅੱਜ ਪਿੰਡ ਦਾ ਜਦੋਂ ਰੌਲਾ ਪਿਆ, ਅੱਜ ਵੀ ਆ ਕੇ ਇੱਥੇ ਖੜੇ ਹੋਏ। ਅੱਜ ਵੀ ਵੇਖਿਆ ਵੀ ਬੱਚਿਆਂ ਦਾ ਤੁਸੀਂ ਦੇਖ ਹੀ ਰਹੇ ਹੋ ਸਾਹਮਣੇ ਕੀ ਹਾਲ ਹੈ। ਪੱਖਿਆਂ ਵੱਲੋਂ ਵੀ ਕੋਈ ਪੱਖਾ ਨਹੀਂ, ਕੋਈ ਲਾਈਟ ਦਾ ਪ੍ਰਬੰਧ ਜੀ। ਇੱਥੇ ਜਨਰੇਟਰ ਦਿੱਤਾ ਸੀ ਕਿਸੇ ਨੇ ਵੀ ਬੱਚਿਆਂ ਨੂੰ, ਮਤਲਬ ਵੀ ਹਵਾ ਆਊਗੀ ਚੰਗੀ, ਪੱਖੇ ਲਵਾ ਕੇ ਦਿੱਤੇ ਸੀਗੇ, ਤਾਂ ਪਰ ਕੋਈ ਮੌਸਮ ਵੇਖ ਲਓ ਸਾਹਮਣੇ ਵੀ ਕੀ ਹੋਈ ਜਾਂਦਾ।
ਉਹ ਵੀ ਲੈ ਕੇ ਲਾ ਕੇ
ਚੋਰ ਲੈ ਗਏ ਸਾਰਾ
ਸਾਰਾ ਕੁਝ ਚੋਰ ਲੈ ਗਿਆ, ਕੋਈ ਨਹੀਂ। ਡੀਵੀਡੀ ਲੈ ਗਏ ਸੀ, ਇਹਨੇ ਤੁਹਾਨੂੰ ਇਨਸਾਫ ਦਿਵਾਵਾਂਗੇ। ਮੈਨੂੰ ਤਾਂ ਸ਼ੱਕ ਹੈ ਵੀ ਮੈਡਮ ਨੂੰ ਤਾਂ ਜੇ ਮੈਂ ਪੁੱਛਿਆ ਨਹੀਂ, ਆਪਦੇ ਵੱਲੋਂ ਹੀ ਕਹਿ ਰਿਹਾ, ਡੀਵੀਡੀ ਵੀ ਨਹੀਂ ਮੈਨੂੰ ਮੇਰਾ ਮਹਿਕਮੇ ਕੋਲੋਂ ਮੁੜੀ ਦਿੰਦੀ ਸਾਨੂੰ।
ਡੀਵੀਆਰ?
ਡੀਵੀਆਰ ਉਹ ਮੁੜੀ ਨਹੀਂ ਦਿੰਦੀ ਕਿ ਅੱਜ ਫੇਰ ਆਏ ਵੇ ਆ। ਅਸੀਂ ਤਾਂ ਹੁਣ ਕੇਰਾਂ ਕੈਮਰੇ ਖਲਾਏ ਵੇ ਆ, ਟਰੈਕਟਰ ਜਨਰੇਟਰ ਨਾਲ ਪ੍ਰਬੰਧ ਕਰਕੇ ਤੇ ਟੀਚਰਾਂ ਤਾਂ ਲਿਆਏ ਸੀਗੇ ਦੇਣ ਵਾਸਤੇ ਇੱਕ ਡੀ ਵੀ ਡੀ ਵੀ ਅਸੀਂ ਲਾਉਣੀ ਆ ਸਕੂਲ 'ਚ, ਤਾਂ ਮੈਂ ਮੈਡਮ ਅੱਗੇ ਹੱਥ ਬੰਨੇ ਹੋਈ, ਇਹ ਨਾ ਲੈ ਕੇ ਆਇਓ, ਕਿਸੇ ਗੁਰਦੁਆਰਾ ਸਾਹਿਬ ਨੂੰ ਦਿੱਤੀ ਜਾਵੇ, ਉੱਥੇ ਤੁਹਾਡੀ ਅਰਥ ਹੋਊਗੀ।
ਉਹ ਤਾਂ ਸਕੂਲ 'ਚ ਜਾਣ ਨੂੰ ਤਿਆਰ ਆ।
ਤੇ ਸਕੂਲ 'ਚੋਂ ਮੈਡਮਾਂ ਦਾ ਲੈਬ ਹੋ ਕੇ ਵੀ ਇਸ ਮਚਾਕੀ ਕਲਾਂ ਖੁਰਦ 'ਚੋਂ ਤੇ ਜਾਣ ਨੂੰ ਤਿਆਰ ਬੈਠੀਆਂ, ਵਿਦਾ ਹੋਣ ਨੂੰ ਤਿਆਰ ਆ ਵਿਚਾਰੀਆਂ ਸਾਰੀਆਂ, ਬਹੁਤ ਘਬਰਾਈਆਂ ਹੋਈਆਂ।
ਤੁਹਾਡੇ ਪਿੰਡ ਦਾ?
ਅਸੀਂ ਸਾਡੇ ਮਚਾਕੀ ਖੁਰਦ ਸਕੂਲ ਹੈ, ਮਿਡਲ ਸਕੂਲ, ਇਹਦੇ 'ਚ ਅੱਜ ਦੂਜੀ ਵਾਰੀ ਚੋਰੀ ਹੋਈ। ਪਹਿਲਾਂ ਤੇਰਾਂ ਅਪ੍ਰੈਲ ਨੂੰ ਹੋਈ ਸੀਗੀ ਵਿਸਾਖੀ ਵਾਲੇ ਦਿਨ, ਅਤੇ ਹੁਣ ਦੁਬਾਰਾ ਰਾਤ ਫਿਰ ਚੋਰੀ ਹੋਈ ਹੈ। ਉਦੋਂ ਜਿਹੜੇ ਸੀਗੇ ਸਾਡੇ ਲੈ ਗਏ ਸੀਗੇ ਆਹ ਪ੍ਰਿੰਟਰ ਵਗੈਰਾ ਲੈ ਗਏ ਚੱਕ ਕੇ ਕਾਫੀ ਕੁਛ, ਅਤੇ ਹੁਣ ਰਸੋਈ ਦਾ ਸਾਰਾ ਰਾਸ਼ਨ, ਚੁੱਲ੍ਹਾ, ਗੈਸ ਸਿਲੰਡਰ, ਪੱਖਾ ਇੱਕ ਜਿਹੜਾ ਸੀਗਾ ਸਟੈਂਡ ਵਾਲਾ, ਅਤੇ ਇੱਕ ਇਨਵੇਟਰ ਅਤੇ ਬੈਟਰਾ ਇਹ ਲੈ ਗਏ ਜੀ। ਕਾਫੀ ਨੁਕਸਾਨ ਹੋ ਗਿਆ। ਅਤੇ ਸਾਡੇ ਤਾਂ ਦੋ ਤਿੰਨ ਵਾਰੀ ਪਿੱਛੇ ਆ ਗੁਰਦੁਆਰਾ ਸਾਹਿਬ 'ਚ ਦੋ ਵਾਰੀ ਚੋਰੀ ਹੋ ਗਈ ਹੈ ਜੀ। ਉਦੋਂ ਵੀ ਕੋਈ ਐਡੇ ਨਹੀਂ ਗੀ ਸਿੱਟਾ ਨਹੀਂ ਨਿਕਲੇ।
ਸ਼ਮਸ਼ਾਨ ਘਾਟ।
ਪਹਿਲਾਂ ਸ਼ਮਸ਼ਾਨ ਘਾਟ 'ਚ ਹੋਈ ਸੀਗੀ, ਕੋਈ ਉਹਦਾ ਰਿਜ਼ਲਟ ਨਹੀਂ ਆਇਆ ਹੈਗਾ। ਹੁਣ ਦੋ ਵਾਰੀ ਇੱਥੇ ਸਕੂਲ 'ਚ ਚੋਰੀ ਹੋ ਗਈ ਹੈ, ਇਹਦਾ ਵੀ ਕੋਈ ਹਜੇ ਤੱਕ ਨਹੀਂ ਆਇਆ। ਅਸੀਂ ਤਾਂ ਇਹੀ ਆਣੇ ਸਰਕਾਰ ਨੂੰ ਵੀ ਇਹਨਾਂ ਜਿਹੜੇ ਅਜਿਹੇ ਅਨਸਰ ਆ ਉਹਨਾਂ 'ਤੇ ਨੱਥ ਪਾਈ ਜਾਵੇ।
ਕੋਈ ਬੰਦੇ ਆਏ ਕੈਮਰੇ ਕੁਮਰੇ ਕੋਈ ਸੀ?
ਹਾਂਜੀ, ਕੈਮਰੇ ਚੈੱਕ ਕੀਤੇ, ਚਾਰ ਬੰਦੇ ਕੈਮਰਿਆਂ ਦੇ ਵਿੱਚ ਆਏ ਆ ਅਤੇ ਸਿਆਣ ਨਹੀਂ ਆ ਰਹੀ ਉਹਨਾਂ ਦੀ ਵੀ ਹਜੇ, ਉਹ ਸਮਾਨ ਚੱਕੀ ਜਾਂਦੇ ਆ ਚਾਰ ਬੰਦਿਆਂ ਦੀ।
ਚਾਰ ਬੰਦੇ ਚਾਰ ਨਹੀਂ ਆਏ।
ਕੀ ਮੰਗ ਕਰਦੇ?
ਮੰਗ ਤਾਂ ਬਸ ਸਰਕਾਰ ਤੋਂ ਇਹ ਹੈ ਜੀ ਵੀ ਇਹਨਾਂ ਦਾ ਜਿਹੜਾ ਬੱਚਿਆਂ ਦਾ ਹੈਗਾ ਭਵਿੱਖ ਖਰਾਬ ਹੋਈ ਜਾਂਦਾ, ਹੁਣ ਅੱਜ ਵੀ ਫਿਰ ਪੜ੍ਹਾਈ ਖਰਾਬ ਹੈ।
ਵਿਧਾਇਕ ਦਾ ਪਿੰਡ ਹੈ ਤੇ ਫਿਰ ਵੀ ਚਾਰ ਵਾਰ ਚੋਰੀ ਹੋ ਜੇ ਪਿੰਡ 'ਚ, ਟਰੇਸ ਨਾ ਹੋਵੇ, ਕਿਵੇਂ ਵੇਖਦੇ ਹੋ?
ਹਾਂਜੀ ਹਾਂਜੀ, ਬਸ ਉਹੀ ਆ, ਪ੍ਰਸ਼ਾਸਨ ਦੀ ਇਹਦੇ ਵਿੱਚ ਅਣਗਹਿਲੀ ਸਮਝ ਲਓ ਜਾਂ ਕੋਈ ਉਹਨਾਂ ਦੇ ਹੱਥ ਨਹੀਂ ਲੱਗ ਰਿਹਾ ਹੈਗਾ, ਅਤੇ ਇਹਦੇ ਬਾਰੇ ਕੋਈ ਕਹਿ ਨਹੀਂ ਸਕਦੇ ਕਿ ਹੁਣ ਇਹਦਾ ਪ੍ਰਸ਼ਾਸਨ ਹੀ ਇਹਦੇ ਬਾਰੇ ਤਾਂ ਜਵਾਬ ਦੇ ਸਕਦਾ ਵੀ ਕਿੱਥੇ ਕੀ ਗੱਲ ਹੈਗੀ ਹੈ।
ਐਨੀ ਦਿਨੀ ਚੋਰ ਇੰਨੇ ਬੇਖੌਫ ਹੋ ਗਏ ਨੇ ਕਿ ਸ਼ਰੇਆਮ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ ਅਤੇ police ਇਹਨਾਂ ਨੂੰ ਫੜਨ ਦੇ ਵਿੱਚ ਲਗਭਗ ਲਾਚਾਰ ਸਾਬਿਤ ਹੋ ਰਹੀ ਹੈ। ਤਾਜ਼ਾ ਮਾਮਲਾ faridkot ਹਲਕੇ ਦੇ ਪਿੰਡ ਮਚਾਕੀ ਖੁਰਦ ਦਾ ਹੈ, ਜਿੱਥੋਂ ਦੇ ਸਰਕਾਰੀ ਮਿਡਲ ਸਕੂਲ ਦੇ ਵਿੱਚ ਕਰੀਬ ਦੋ ਮਹੀਨਿਆਂ ਦੇ ਦੌਰਾਨ ਦੂਸਰੀ ਚੋਰੀ ਹੋਈ ਹੈ। ਇਸ ਤੋਂ ਪਹਿਲਾਂ ਵੀ ਹੋਈ ਚੋਰੀ ਦੇ ਵਿੱਚ ਵੀ ਚੋਰਾਂ ਨੇ ਸਕੂਲ ਦੇ ਅੰਦਰੋਂ ਕੰਪਿਊਟਰ, ਪ੍ਰਿੰਟਰ, ਐਲ ਸੀ ਡੀ ਅਤੇ ਹੋਰ ਕੀਮਤੀ ਸਮਾਨ ਚੋਰੀ ਕਰ ਲਿਆ ਸੀ, ਜਿਸ ਨੂੰ ਹਾਲੇ ਤੱਕ police ਟਰੇਸ ਨਹੀਂ ਕਰ ਸਕੀ। ਹੁਣ ਦੇਰ ਰਾਤ ਫਿਰ ਚੋਰਾਂ ਨੇ ਇਸੇ ਸਕੂਲ ਨੂੰ ਨਿਸ਼ਾਨਾ ਬਣਾਇਆ ਹੈ ਅਤੇ ਸਕੂਲ ਦੇ ਅੰਦਰ ਪਿਆ middaymeal ਦਾ ਸਾਰਾ ਸਮਾਨ, ਗੈਸ ਸਿਲੰਡਰ, ਚੌਲ, ਕਣਕ ਅਤੇ ਹੋਰ ਖਾਣ ਪੀਣ ਦੀਆਂ ਵਸਤਾਂ ਦੇ ਨਾਲ-ਨਾਲ ਸਕੂਲ ਦੇ ਅੰਦਰੋਂ ਪੱਖਾ ਅਤੇ ਇਨਵਰਟਰ ਚੋਰੀ ਕਰਕੇ ਲੈ ਗਏ ਨੇ। ਚੋਰੀ ਦੀ ਇਹ ਸਾਰੀ ਘਟਨਾ ਸਕੂਲ ਦੇ ਅੰਦਰ ਲੱਗੇ cctv ਕੈਮਰਿਆਂ ਦੇ ਵਿੱਚ ਕੈਦ ਹੋ ਗਈ ਹੈ। ਮੌਕੇ ਤੇ ਪਹੁੰਚੀ police ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਗੱਲਬਾਤ ਦੇ ਦੌਰਾਨ ਪਿੰਡ ਵਾਸੀਆਂ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਦੇ ਸਰਕਾਰੀ ਮਿਡਲ ਸਕੂਲ ਦੇ ਵਿੱਚ ਦੇਰ ਰਾਤ ਚੋਰੀ ਹੋਈ ਹੈ, ਜਿਸ ਦੇ ਦੌਰਾਨ ਚੋਰਾਂ ਦੇ ਵੱਲੋਂ ਸਕੂਲ ਦੇ ਅੰਦਰੋਂ ਸਾਰਾ ਕੀਮਤੀ ਸਮਾਨ ਚੋਰੀ ਕਰ ਲਿਆ ਗਿਆ ਹੈ। ਪਿੰਡ ਵਾਸੀਆਂ ਨੇ ਦੱਸਿਆ ਕਿ ਸਕੂਲ ਦੇ ਵਿੱਚ ਕਰੀਬ ਦੋ ਮਹੀਨੇ ਪਹਿਲਾਂ ਵੀ ਚੋਰੀ ਹੋਈ ਸੀ, ਉਦੋਂ ਵੀ ਚੋਰਾਂ ਦੇ ਵੱਲੋਂ ਸਕੂਲ ਦੇ ਅੰਦਰੋਂ ਤਾਲੇ ਤੋੜ ਕੇ ਕੀਮਤੀ ਸਮਾਨ ਚੋਰੀ ਕਰ ਲਿਆ ਗਿਆ ਸੀ। ਉਹਨਾਂ ਨੇ ਦੱਸਿਆ ਕਿ ਉਦੋਂ ਵੀ police ਨੂੰ ਸ਼ਿਕਾਇਤ ਦਿੱਤੀ ਗਈ ਸੀ, ਪਰ ਹਾਲੇ ਤੱਕ ਚੋਰਾਂ ਦਾ ਕੋਈ ਪਤਾ ਨਹੀਂ ਲੱਗ ਪਾਇਆ। ਪਰ ਹੁਣ ਦੇਰ ਰਾਤ ਫਿਰ ਅਣਪਛਾਤੇ ਚੋਰਾਂ ਦੇ ਵੱਲੋਂ ਸਕੂਲ ਨੂੰ ਨਿਸ਼ਾਨਾ ਬਣਾਇਆ ਗਿਆ ਹੈ।
ਜਿਸ ਦੇ ਤਹਿਤ ਸਕੂਲ ਦੇ ਅੰਦਰ ਪਿਆ ਇਨਵਰਟਰ, ਬੈਟਰਾ, ਪੱਖਾ, ਗੈਸ ਸਿਲੰਡਰ ਅਤੇ ਹੋਰ ਜ਼ਰੂਰੀ ਸਮਾਨ ਅਤੇ middaymeal ਦੇ ਤਹਿਤ ਆਇਆ ਰਾਸ਼ਨ ਵੀ ਚੋਰੀ ਕਰ ਲਿਆ ਗਿਆ ਹੈ। ਉਹਨਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਮੈਮ, ਕੀ ਮਸਲਾ ਹੋਇਆ ਜੀ ਤੁਹਾਡੇ ਸਕੂਲ ਦਾ?
ਸਰ, ਸਾਡੇ ਜੀ ਸਕੂਲ 'ਚ ਦੂਸਰੀ ਵਾਰੀ ਚੋਰੀ ਹੋ ਗਈ ਹੈ ਜੀ। ਪਹਿਲਾਂ ਤੇਰਾਂ ਅਪ੍ਰੈਲ ਨੂੰ ਹੋਈ ਸੀ ਜੀ। ਉਦੋਂ ਵੀ ਸਾਡਾ ਸਕੂਲ ਦਾ ਬਹੁਤ ਸਾਰਾ ਸਮਾਨ ਲੈ ਗਏ ਸੀ, ਜਿਹਦੇ ਵਿੱਚ ਐਲ ਈ ਡੀਜ਼ ਹੋ ਗਈਆਂ ਜੀ, ਸਾਡੇ ਡੀ ਵੀ ਆਰ ਵਗੈਰਾ ਦਾ ਸਾਰਾ ਸਮਾਨ, ਜਿਹੜੀ ਫਿਟਿੰਗ ਵਗੈਰਾ ਸਾਰੀ ਪੱਟ ਗਈ ਸੀ। ਸਾਰਾ ਦਫ਼ਤਰ ਦਾ ਰਿਕਾਰਡ ਖਿਲਾਰ ਗਏ ਸੀਗੇ ਅਤੇ ਸਾਡਾ ਅਨਾਜ, ਸਿਲੰਡਰ ਇਸ ਤਰ੍ਹਾਂ ਲੈ ਗਏ। ਅਤੇ ਅੱਜ ਵੀ ਜਦੋਂ ਅਸੀਂ ਮਤਲਬ ਸਾਢੇ ਕੁ ਸੱਤ ਵਜੇ ਸਾਡੇ ਜਿਹੜੇ ਮੈਡਮ ਇੰਚਾਰਜ ਆ, ਉਹਨਾਂ ਨੂੰ ਫੋਨ ਆਇਆ ਗਾ, ਸਾਡੇ ਜਿਹੜੇ ਸਫਾਈ ਕਰਮਚਾਰੀ ਉਹ ਆਏ ਆਂਟੀ, ਉਹਨਾਂ ਨੇ ਜਦੋਂ ਆਏ ਤਾਂ ਦੇਖਿਆ ਵੀ ਇੱਥੇ ਸਾਡਾ ਜਿਹੜਾ ਦਫ਼ਤਰ ਦਾ ਖੁੱਲ੍ਹਾ ਹੋਇਆ ਸੀਗਾ ਉਹ ਆ। ਫਿਰ ਉਸ ਤੋਂ ਬਾਅਦ ਉਹਨਾਂ ਨੇ ਦੇਖਿਆ ਕਿ ਰਸੋਈ ਦਾ ਵੀ ਖੁੱਲ੍ਹਾ ਹੋਇਆ। ਉਸ ਤੋਂ ਬਾਅਦ ਪਿੰਡ ਦੇ ਵਿੱਚੋਂ ਇੱਕ ਦੋ ਜਣਿਆਂ ਨੂੰ ਬੁਲਾ ਕੇ ਲੈ ਕੇ ਆਏ ਆ ਅਤੇ ਦੇਖਿਆ ਉਹਨਾਂ ਨੇ ਇੱਧਰ ਸਾਡਾ ਜਿਹੜਾ ਦੂਸਰੇ ਸਟੋਰ ਰੂਮ ਦਾ, ਉੱਥੇ ਵੀ ਇਨਵਰਟਰ ਲੈ ਕੇ ਗਏ ਜੀ, ਬਾਕੀ ਬੈਟਰਾ ਵੀ ਲੈ ਗਏ ਜੀ। ਰਸੋਈ ਦੇ ਵਿੱਚੋਂ ਸਾਰਾ ਅਨਾਜ, ਖਾਣ ਪੀਣ ਦੀ ਸਾਰੀ ਸਮੱਗਰੀ, ਸਿਲੰਡਰ ਲੈ ਗਏ ਜੀ। ਅਤੇ ਜਿਹੜਾ ਦਫ਼ਤਰ ਦੇ ਵਿੱਚੋਂ ਜਿਹੜਾ ਸਾਰਾ ਰਿਕਾਰਡ ਫੇਰ ਖਿਲਾਰਿਆ ਗਿਆ ਗਾ, ਬਲੂਟੁੱਥ ਸਪੀਕਰ ਲੈ ਗਏ ਆ ਜੀ। ਮਤਲਬ ਕੋਈ ਵੀ ਇੱਕ ਸਟੈਂਡਿੰਗ ਪੱਖਾ ਸੀਗਾ ਜੀ ਅਤੇ ਅਨਾਜ ਵੀ ਜਿਹੜਾ ਅਸੀਂ ਹੁਣ ਹੀ ਲੈ ਕੇ ਆਂਦਾ ਸੀਗਾ ਉਹ, ਮਤਲਬ ਕੋਈ ਵੀ ਚੀਜ਼ ਉਹਨਾਂ ਨੇ ਨਹੀਂ ਛੱਡੀ ਜੀ। ਅਨਾਜ ਵੀ ਲੈ ਗਏ, ਚਾਵਲ ਵੀ ਲੈ ਗਏ, ਕਣਕ ਵੀ ਲੈ ਗਏ ਜੀ। ਉਹ ਮਤਲਬ ਹੈਗੇ ਆ ਪਿਆਜ਼, ਟਮਾਟਰ, ਠੰਡੇ ਦੀਆਂ ਬੋਤਲਾਂ ਸੀ ਜੋ ਫਰਿੱਜ 'ਚ ਪਿਆ ਸੀ, ਫਰਿੱਜ ਵੀ ਉਹਨਾਂ ਨੇ ਹਿਲਾਉਣ ਦੀ ਕੋਸ਼ਿਸ਼ ਕੀਤੀ ਜੀ, ਨਹੀਂ ਚੱਕੀ ਗਈ। ਕੀ ਕਾਰਨ ਬਣਿਆ ਉਹ ਨਹੀਂ ਪਤਾ ਆਪਾਂ ਨੂੰ। ਤਾਂ ਮਤਲਬ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ।
police ਨੇ ਪਹਿਲਾਂ ਵਾਲੀ ਚੋਰੀ ਟਰੇਸ ਕਰ ਲਈ ਸੀ?
ਨਹੀਂ ਜੀ।
ਤੇ ਹੁਣ ਦੁਬਾਰਾ ਹੋ ਗਈ ਫਿਰ?
ਹਾਂਜੀ, ਦੁਬਾਰਾ।
ਕੋਈ cctv ਚ ਆਇਆ ਕੋਈ ਮ-
ਹਾਂਜੀ, cctv 'ਚ ਆਏ ਜੀ ਇਸ ਵਾਰ, ਪਰ ਅੱਜ ਹੁਣ ਉਹ ਲਾਈਟ ਨਾ ਹੋਣ ਕਰਕੇ ਉਹ ਨਹੀਂ ਜੀ, ਉਹ ਆਈ ਹੋਈ ਹੈ ਜੀ police, ਉਹ ਕਰ ਰਹੇ ਆ ਆਪਦੀ ਜੋ ਬਣਦੀ ਕਾਰਵਾਈ ਹੈਗੀ।
police ਨੇ ਕੋਈ ਹੁਣ ਤੱਕ ਕੀਤੀ ਕਾਰਵਾਈ?
ਹਰਜੀਤ ਸਿੰਘ ਜੀ।
ਹਰਜੀਤ ਜੀ, ਕੀ ਸਮੱਸਿਆ ਆਈ ਤੁਹਾਡੇ ਪਿੰਡ ਦੇ ਸਕੂਲ 'ਚ?
ਸਮੱਸਿਆ ਇਹ ਹੈ ਜੀ, ਇੱਕ ਇੱਕ ਵਾਰੀ ਪਹਿਲਾਂ ਚੋਰੀ ਹੋ ਗਈ ਸੀਗੀ, ਸਾਰਾ ਸਮਾਨ ਉਦੋਂ ਲੈ ਗਏ ਸੀ ਕੱਢ ਕੇ। ਅਸੀਂ ਉਦੋਂ ਵੀ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ, ਜ਼ੋਰ ਲਾਇਆ ਸੀ ਵੀ ਚੋਰ ਫੜੋ ਫੜੋ ਫੜੋ, police ਨੂੰ complaint ਵੀ ਕੀਤੀ ਸੀ, ਖਬਰਾਂ ਵੀ ਲਵਾਈਆਂ ਸੀਗੀਆਂ, ਉਦੋਂ ਵੀ ਸਾਡਾ ਕੁਝ ਨਹੀਂ ਹੋਇਆ ਜੀ। ਧਿਆਨ ਰਾਤ ਫਿਰ ਚੋਰੀ ਹੋ ਗਈ ਜੀ। ਰਾਤ ਵੀ ਕਾਫੀ ਸਮਾਨ ਲੈ ਗਏ ਕੱਢ ਕੇ ਜੀ।
ਕੀ ਕੁਛ ਲੱਗ ਗਏ?
ਆਹ ਰਾਸ਼ਨ ਸੀਗਾ ਸਕੂਲ ਦਾ, ਉਹ ਲੈ ਗਏ ਜੀ, ਪੱਖਾ ਲੈ ਗਏ ਜੀ, ਇਨਵੇਟਰ ਬੈਟਰਾ ਲੈ ਗਏ, ਗੈਸ ਸਿਲੰਡਰ ਲੈ ਗਏ ਜੀ, ਕੁਛ ਵੀ ਨਹੀਂ ਛੱਡਿਆ ਜੀ।
ਕੀ ਲੱਗਦਾ ਹੈਗਾ ਕੌਣ ਬੰਦੇ ਨੇ ਇਹ ਜਾਂ ਕੋਈ ਹੁਣ ਤੱਕ ਲੱਗਿਆ ਪਤਾ ਕੁਛ? ਕੋਈ ਕੈਮਰੇ ਕੁਮਰੇ ਲੱਗੇ?
ਨਹੀਂ ਜੀ, ਹਾਲੇ ਤੱਕ ਕੈਮਰੇ ਲੱਗੇ ਜੀ, ਕੈਮਰੇ 'ਚ ਆਏ ਤਾਂ ਹੈ ਬੰਦੇ, ਪਰ ਉਹਨੂੰ ਸਿਆਣ ਨਹੀਂ ਆ ਰਹੀ ਜੀ ਹਾਲੇ ਤੱਕ ਕੋਈ।
ਪਹਿਲਾਂ ਜਦੋਂ ਹੋਈ ਸੀ ਚੋਰੀ, ਉਦੋਂ ਵੀ ਕੈਮਰੇ 'ਚ ਆਏ ਸੀ ਕਿ ਨਹੀਂ?
ਉਦੋਂ ਜੀ ਡੀ ਵੀ ਆਰ ਲੈ ਗਏ ਸੀ ਮੁਲਾਜ਼ਮ, police ਵਾਲੇ ਲੈ ਗਏ। ਉਦੋਂ ਬਾਅਦ ਡੀ ਵੀ ਆਰ ਉਹਨਾਂ ਨੇ ਕਹਿੰਦੇ ਖਾਲੀ, ਉਹ 'ਚ ਕੁਛ ਵੀ ਨਹੀਂ ਹੈਗਾ ਜੀ। ਉਦੋਂ ਵੀ ਨਹੀਂ ਸਾਡੇ ਹੱਥ ਪੱਲੇ ਕੁਛ ਵੀ ਪਿਆ ਜੀ।
ਕਿੰਨਾ ਟਾਈਮ ਪਹਿਲਾਂ ਦੀ ਗੱਲ ਹੈ?
ਦੋ ਕੁ ਮਹੀਨੇ, ਤੇਰਾਂ ਅਪ੍ਰੈਲ ਦੀ ਗੱਲ ਹੈ, ਦੋ ਕੁ ਮਹੀਨੇ ਹੋ ਗਏ।
ਉਸ ਤੋਂ ਬਾਅਦ ਹੁਣ ਦੁਬਾਰਾ ਫਿਰ ਦੂਜੇ ਮਹੀਨੇ,
ਹਾਂਜੀ ਹਾਂਜੀ, ਦੂਜੀ ਵਾਰ ਫਿਰ ਹੋ ਗਈ ਜੀ।
ਹਾਂ, ਰਾਤ ਫੇਰ ਦੱਸ
ਹੁਣ ਕੀ ਮੰਗ ਕਰਦੇ ਹੋ?
ਹੁਣ ਮੰਗ ਸਾਡੀ ਤਾਂ ਇਹੀ ਹੈ ਜੀ, ਸਾਨੂੰ ਇਨਸਾਫ ਦਿੱਤਾ ਜਾਵੇ।
ਇਨਸਾਫ।
ਸਾਡੇ ਬੱਚੇ ਇੱਥੇ ਪੜ੍ਹਦੇ ਆ ਸਕੂਲ 'ਚ ਜੀ, ਉਹਨਾਂ ਦਾ ਭਵਿੱਖ ਹੀ ਨਾ ਬਣਿਆ ਤਾਂ ਕੀ ਫਾਇਦਾ ਜੀ ਫਿਰ। ਇੱਥੇ ਤਾਂ ਦਿੱਲੀ ਦਿੱਲੀ ਮਾਡਲ ਦੀਆਂ ਗੱਲਾਂ ਕਰਦੇ ਆ, ਸਾਡੇ ਪਿੰਡ ਦਾ ਸਕੂਲ ਹੀ ਨਹੀਂ ਇਹਨਾਂ ਤੋਂ ਸੂਤ ਆਉਂਦਾ ਪਿਆ ਜੀ। ਦੋ ਵਾਰੀ ਚੋਰੀ ਹੋ ਗਈ ਹੈ ਜੀ। ਸਾਨੂੰ ਤਾਂ ਇਹ ਹੈ ਜੀ, ਜੋ ਸਮਾਨ ਚੋਰੀ ਹੋਇਆ, ਸਾਡੇ ਬੱਚਿਆਂ ਨੂੰ ਸਮਾਨ ਚੋਰੀ ਵਾਪਸ ਲਿਆ ਕੇ ਆਂਦਾ ਜਾਵੇ ਤੇ ਜਿਹੜੇ ਮੁਲਾਜ਼ਮ ਜਿਹੜੇ ਚੋਰ ਆ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਕੀਤੀ ਜਾਵੇ।
ਸੁਖਮੰਦਰ ਸਿੰਘ, ਪੰਚਾਇਤ ਮੈਂਬਰ ਮਚਾਕੀ ਖੁਰਦ।
ਕੀ ਮਸਲਾ ਤੁਹਾਡੇ ਪਿੰਡ ਦਾ, ਕੀ ਸਮੱਸਿਆ?
ਮਸਲਾ ਜੀ, ਚਾਰ ਵਾਰੀ ਤੋਂ ਪਹਿਲਾਂ ਤੀਜੀ ਵਾਰੀ ਚੋਰੀ ਹੋ ਗਈ ਇਹ ਲਗਾਤਾਰ। ਰਾਤ ਵੀ ਚੋਰੀ ਹੋ ਗਈ, ਰਾਤ ਵੀ ਕੁਛ ਨਹੀਂ ਛੱਡਿਆ ਗਾ। ਰਾਤ ਵੀ ਸਾਰਾ ਕੁਛ ਲੈ ਗਏ ਚੱਕ ਕੇ, ਆਟਾ, ਪੱਖੇ, ਸਕੂਲ 'ਚ ਸਾਰਾ ਕੁਛ ਲੈ ਗਏ, ਕੋਈ ਚੀਜ਼ ਨਹੀਂ ਛੱਡੀ ਗਈ। ਤੇ ਮੰਗ ਇਹੀ ਕਰਦੇ ਆ ਇਨਸਾਫ ਦੀ। ਐਮ ਐਲ ਏ ਸਾਹਿਬ ਦਾ ਪਿੰਡ ਹੈ ਤੇ ਪਰ ਸਾਨੂੰ ਤਾਂ ਦੀਂਹਦਾ ਨਹੀਂ ਕੋਈ ਇਨਸਾਫ ਮਿਲਦਾ। ਅੱਗੇ ਵੀ ਅਸੀਂ ਸਕੂਲ ਵੇਲੇ ਵੀ ਅਸੀਂ ਜਦੋਂ ਸ਼ਮਸ਼ਾਨ ਘਾਟ 'ਚ ਚੋਰੀ ਹੋਈ ਸੀਗੀ, ਉਦੋਂ ਐਮ ਐਲ ਏ ਦੀ ਵਾਈਫ ਨੇ ਸਾਨੂੰ ਕਹਿਤਾ ਇਹ ਚੋਰੀ ਤਾਂ ਕਾਂਗਰਸ ਦੇ ਜਿਹੜੇ ਮੈਂਬਰ ਬਣੇ ਆ ਇਹੀ ਕਰਾਉਂਦੇ ਆ। ਤੇ ਅਸੀਂ ਫੇਰ ਵੀ ਅੱਜ ਪਿੰਡ ਦਾ ਜਦੋਂ ਰੌਲਾ ਪਿਆ, ਅੱਜ ਵੀ ਆ ਕੇ ਇੱਥੇ ਖੜੇ ਹੋਏ। ਅੱਜ ਵੀ ਵੇਖਿਆ ਵੀ ਬੱਚਿਆਂ ਦਾ ਤੁਸੀਂ ਦੇਖ ਹੀ ਰਹੇ ਹੋ ਸਾਹਮਣੇ ਕੀ ਹਾਲ ਹੈ। ਪੱਖਿਆਂ ਵੱਲੋਂ ਵੀ ਕੋਈ ਪੱਖਾ ਨਹੀਂ, ਕੋਈ ਲਾਈਟ ਦਾ ਪ੍ਰਬੰਧ ਜੀ। ਇੱਥੇ ਜਨਰੇਟਰ ਦਿੱਤਾ ਸੀ ਕਿਸੇ ਨੇ ਵੀ ਬੱਚਿਆਂ ਨੂੰ, ਮਤਲਬ ਵੀ ਹਵਾ ਆਊਗੀ ਚੰਗੀ, ਪੱਖੇ ਲਵਾ ਕੇ ਦਿੱਤੇ ਸੀਗੇ, ਤਾਂ ਪਰ ਕੋਈ ਮੌਸਮ ਵੇਖ ਲਓ ਸਾਹਮਣੇ ਵੀ ਕੀ ਹੋਈ ਜਾਂਦਾ।
ਉਹ ਵੀ ਲੈ ਕੇ ਲਾ ਕੇ
ਚੋਰ ਲੈ ਕੇ ਸਾਰਾ
ਸਾਰਾ ਕੁਝ ਚੋਰ ਲੈ ਗਿਆ, ਕੋਈ ਨਹੀਂ। ਡੀ ਵੀ ਡੀ ਲੈ ਗਏ ਸੀ, ਇਹਨੇ ਤੁਹਾਨੂੰ ਇਨਸਾਫ ਦਿਵਾਵਾਂਗੇ। ਮੈਨੂੰ ਤਾਂ ਸ਼ੱਕ ਹੈ ਵੀ ਮੈਡਮ ਨੂੰ ਤਾਂ ਜੇ ਮੈਂ ਪੁੱਛਿਆ ਨਹੀਂ, ਆਪਦੇ ਵੱਲੋਂ ਹੀ ਕਹਿ ਰਿਹਾ, ਡੀ ਵੀ ਡੀ ਵੀ ਨਹੀਂ ਮੈਨੂੰ ਮੈਂ ਮਹਿਕਮੇ ਕੋਲੋਂ ਮੁੜੀ ਦਿੰਦੀ ਸਾਨੂੰ।
ਡੀਵੀਆਰ
ਦੀ ਵੀ ਆ।
ਡੀ ਵੀ ਆਰ ਉਹ ਮੁੜੀ ਨਹੀਂ ਦਿੰਦੀ ਗੀ। ਅੱਜ ਫੇਰ ਆਏ ਵੇ ਆ, ਅਸੀਂ ਤਾਂ ਹੁਣ ਕੇਰਾਂ ਕੈਮਰੇ ਖਲਾਏ ਵੇ ਆ ਟਰੈਕਟਰ ਜਨਰੇਟਰ ਨਾਲ ਪ੍ਰਬੰਧ ਕਰਕੇ, ਤੇ ਟੀਚਰਾਂ ਤਾਂ ਲਿਆਏ ਸੀਗੇ ਦੇਣ ਵਾਸਤੇ ਇੱਕ ਡੀ ਵੀ ਡੀ ਵੀ ਅਸੀਂ ਲਾਉਣੀ ਆ ਸਕੂਲ 'ਚ। ਤਾਂ ਮੈਂ ਮੈਡਮ ਅੱਗੇ ਹੱਥ ਬੰਨੇ ਵੀ ਇਹ ਨਾ ਲੈ ਕੇ ਆਇਓ, ਕਿਸੇ ਗੁਰਦੁਆਰਾ ਸਾਹਿਬ ਨੂੰ ਦਿੱਤੀ ਜਾਵੇ, ਉੱਥੇ ਤੁਹਾਡੀ ਅਰਥ ਹੋਊਗੀ।
ਉਹ ਤਾਂ ਸਕੂਲ 'ਚ ਜਾਣ ਨੂੰ ਤਿਆਰ ਆ।
ਤੇ ਸਕੂਲ 'ਚੋਂ ਮੈਡਮਾਂ ਦਾ ਲੈਬ ਹੋ ਕੇ ਵੀ ਇਸ ਮਚਾਕੀ ਕਲਾਂ ਖੁਰਦ 'ਚੋਂ ਤੇ ਜਾਣ ਨੂੰ ਤਿਆਰ ਬੈਠੀਆਂ, ਵਿਦਾ ਹੋਣ ਨੂੰ ਤਿਆਰ ਆ ਵਿਚਾਰੀਆਂ ਸਾਰੀਆਂ, ਬਹੁਤ ਘਬਰਾਈਆਂ ਹੋਈਆਂ।
ਤੁਹਾਡੇ ਪਿੰਡ ਦਾ?
ਅਸੀਂ ਸਾਡੇ ਮਚਾਕੀ ਖੁਰਦ ਸਕੂਲ ਹੈ, ਮਿਡਲ ਸਕੂਲ, ਇਹਦੇ 'ਚ ਅੱਜ ਦੂਜੀ ਵਾਰੀ ਚੋਰੀ ਹੋਈ। ਪਹਿਲਾਂ ਤੇਰਾਂ ਅਪ੍ਰੈਲ ਨੂੰ ਹੋਈ ਸੀਗੀ ਵਿਸਾਖੀ ਵਾਲੇ ਦਿਨ, ਅਤੇ ਹੁਣ ਦੁਬਾਰਾ ਰਾਤ ਫਿਰ ਚੋਰੀ ਹੋਈ ਹੈ। ਉਦੋਂ ਜਿਹੜੇ ਸੀਗੇ ਸਾਡੇ ਲੈ ਗਏ ਸੀਗੇ ਆਹ ਪ੍ਰਿੰਟਰ ਵਗੈਰਾ ਲੈ ਗਏ ਚੱਕ ਕੇ ਕਾਫੀ ਕੁਛ, ਅਤੇ ਹੁਣ ਰਸੋਈ ਦਾ ਸਾਰਾ ਰਾਸ਼ਨ, ਚੁੱਲ੍ਹਾ, ਗੈਸ ਸਿਲੰਡਰ, ਪੱਖਾ ਇੱਕ ਜਿਹੜਾ ਸੀਗਾ ਸਟੈਂਡ ਵਾਲਾ, ਅਤੇ ਇੱਕ ਇਨਵੇਟਰ ਅਤੇ ਬੈਟਰਾ ਇਹ ਲੈ ਗਏ ਜੀ। ਕਾਫੀ ਨੁਕਸਾਨ ਹੋ ਗਿਆ। ਅਤੇ ਸਾਡੇ ਤਾਂ ਦੋ ਤਿੰਨ ਵਾਰੀ ਪਿੱਛੇ ਆ ਗੁਰਦੁਆਰਾ ਸਾਹਿਬ 'ਚ ਦੋ ਵਾਰੀ ਚੋਰੀ ਹੋ ਗਈ ਹੈ ਜੀ। ਉਦੋਂ ਵੀ ਕੋਈ ਐਡੇ ਨਹੀਂ ਗੀ ਸਿੱਟਾ ਨਹੀਂ ਨਿਕਲੇ।
ਸ਼ਮਸ਼ਾਨ ਘਾਟ
ਪਹਿਲਾਂ ਸ਼ਮਸ਼ਾਨ ਘਾਟ 'ਚ ਹੋਈ ਸੀਗੀ, ਕੋਈ ਉਹਦਾ ਰਿਜ਼ਲਟ ਨਹੀਂ ਆਇਆ ਹੈਗਾ। ਹੁਣ ਦੋ ਵਾਰੀ ਇੱਥੇ ਸਕੂਲ 'ਚ ਚੋਰੀ ਹੋ ਗਈ ਹੈ, ਇਹਦਾ ਵੀ ਕੋਈ ਹਜੇ ਤੱਕ ਨਹੀਂ ਆਇਆ। ਅਸੀਂ ਤਾਂ ਇਹੀ ਆਣੇ ਸਰਕਾਰ ਨੂੰ ਵੀ ਇਹਨਾਂ ਜਿਹੜੇ ਅਜਿਹੇ ਅਨਸਰ ਆ ਉਹਨਾਂ 'ਤੇ ਨੱਥ ਪਾਈ ਜਾਵੇ।
ਕੋਈ ਬੰਦੇ ਆਏ ਕੈਮਰੇ ਕੁਮਰੇ ਕੋਈ ਇੱਥੇ?
ਹਾਂਜੀ, ਕੈਮਰੇ ਚੈੱਕ ਕੀਤੇ, ਚਾਰ ਬੰਦੇ ਕੈਮਰਿਆਂ ਦੇ ਵਿੱਚ ਆਏ ਆ ਅਤੇ ਸਿਆਣ ਨਹੀਂ ਆ ਰਹੀ ਉਹਨਾਂ ਦੀ ਵੀ ਹਜੇ, ਉਹ ਸਮਾਨ ਚੱਕੀ ਜਾਂਦੇ ਆ ਚਾਰ ਬੰਦਿਆਂ ਦੀ।
ਚਾਰ ਬੰਦੇ ਚਾਰ ਨਹੀਂ ਆਏ।
ਕੀ ਮੰਗ ਕਰਦੇ?
ਮੰਗ ਤਾਂ ਬਸ ਸਰਕਾਰ ਤੋਂ ਇਹ ਹੈ ਜੀ ਵੀ ਇਹਨਾਂ ਜਿਹੜਾ ਬੱਚਿਆਂ ਦਾ ਹੈਗਾ ਭਵਿੱਖ ਖਰਾਬ ਹੋਈ ਜਾਂਦਾ, ਹੁਣ ਅੱਜ ਵੀ ਫਿਰ ਪੜ੍ਹਾਈ ਖਰਾਬ ਹੈ।
ਵਿਧਾਇਕ ਦਾ ਪਿੰਡ ਹੈ ਤੇ ਫਿਰ ਵੀ ਚਾਰ ਵਾਰ ਚੋਰੀ ਹੋ ਜੇ ਪਿੰਡ 'ਚ, ਟਰੇਸ ਨਾ ਹੋਵੇ, ਕਿਵੇਂ ਵੇਖਦੇ ਹੋ?
ਹਾਂਜੀ ਹਾਂਜੀ, ਬਸ ਉਹੀ ਆ, ਪ੍ਰਸ਼ਾਸਨ ਦੀ ਇਹਦੇ ਵਿੱਚ ਅਣਗਹਿਲੀ ਸਮਝ ਲਓ ਜਾਂ ਕੋਈ ਉਹਨਾਂ ਦੇ ਹੱਥ ਨਹੀਂ ਲੱਗ ਰਿਹਾ ਹੈਗਾ, ਅਤੇ ਇਹਦੇ ਬਾਰੇ ਕੋਈ ਕਹਿ ਨਹੀਂ ਸਕਦੇ ਕਿ ਹੁਣ ਇਹ ਤਾਂ ਪ੍ਰਸ਼ਾਸਨ ਹੀ ਇਹਦੇ ਬਾਰੇ ਤਾਂ ਜਵਾਬ ਦੇ ਸਕਦਾ ਵੀ ਕਿੱਥੇ ਕੀ ਗੱਲ ਹੈਗੀ ਹੈ।